ਹਾਂਜੀ ਮਿੱਤਰੋ, ਕੀ ਹਾਲ ਚਾਲ? Welcome back to another vlog. ਤੇ Vlog ਦੀ ਸ਼ੁਰੂਆਤ ਦੇ ਵਿੱਚ ਹੀ ਦੱਸ ਦੇਣਾ ਚਾਹੁੰਦਾ, ਕੱਲ ਆਪਾਂ Vlog ਮੌਸਮ ਦੀਆਂ ਕਲਿੱਪਸ ਤੋਂ ਐਂਡ ਕਰਤਾ ਸੀ ਤੇ ਮੈਂ ਤੁਹਾਨੂੰ ਕਿਹਾ ਸੀ ਵੀ ਕੱਲ ਆਪਾਂ ਖੇਤ ਜਾ ਕੇ ਆਵਾਂਗੇ, ਤੇ ਉਹ ਜਾ ਨਹੀਂ ਹੋਇਆ, ਮੌਸਮ ਖਰਾਬ ਸੀ। ਤੇ ਅੱਜ ਜਾਂਦੇ ਆ ਖੇਤ, ਕੰਮ ਕੁੰਮ ਕਰਦੇ ਆ। ਹੁਣ ਪੱਠੇ ਲੱਦ ਲਈਏ ਤੇ ਉਸ ਤੋਂ ਬਾਅਦ ਘਰੇ ਜਾ ਕੇ ਤਵੀਆਂ ਪਾ ਕੇ ਲਿਆਉਣੇ ਆ। ਭਰੀ ਲੱਦ ਲਈ ਆਪਾਂ ਤੇ ਫੋਨ ਜਿਹੜਾ ਸੀ ਉਹ ਆਪਾਂ ਵੇਟਾਂ ਦੇ ਵਿੱਚ ਟਿਕਾਇਆ ਸੀ ਟਾਈਮ ਸਲੈਪ ਰਿਕਾਰਡ ਕਰਨ ਲਈ। ਚਲੋ ਫਿਰ ਬੰਨ੍ਹਦੇ ਆ ਭਰੀ ਨੂੰ ਹੁਣ ਤੇ ਚਲੋ ਠੀਕ ਹੈ। ਜਿਹੜਾ ਖੇਤ ਦੇ ਵਿੱਚ ਆਪਣਾ ਪੱਠਿਆਂ ਵਾਲਾ ਕੰਮ ਸੀ ਉਹ ਨਿਬੜ ਗਿਆ ਤੇ ਘਰ ਨੂੰ ਚੱਲੇ ਆ। ਘਰੇ ਜਾ ਕੇ ਹੁਣ ਤਵੀਆਂ ਪਾ ਕੇ ਲਿਆਉਣੇ ਆ। ਤੇ ਫਾਦਰ ਸਾਹਿਬ ਨੇ ਤਾਂ ਜਾਣਾ ਵਾ ਰਾਮਪੁਰ ਨੂੰ, ਜਿੱਥੇ ਆਪਾਂ ਕੱਲ ਗਏ ਸੀ ਉੱਥੇ ਕੰਮ ਆ। ਇੱਕ ਤਾਂ ਖੰਭੇ ਖੁੰਭੇ ਡਿੱਗੇ ਹੋਏ ਆ, ਉਹ ਸੈੱਟ ਕਰਾਉਣੇ ਆ, ਬਾਕੀ ਵੱਟਾਂ ਵੁੱਟਾਂ ਕਢਾਉਣੀਆਂ ਨੇਗੀਆਂ। ਤੇ ਆਪਾਂ ਚਲੋ ਚੱਲੀਏ ਘਰ ਨੂੰ ਹੁਣ। ਹਾਂਜੀ, ਤਵੀਆਂ ਖੋਲ ਲੀਆਂ, ਬਾਈ ਆਪਣੀ ਰੈਡੀ ਟੂ ਗੋ ਆ ਤੇ ਟਾਈਮ ਸਲੈਪ ਬਣਾਉਣੇ ਆ ਆਪਾਂ। ਚਲੋ ਫਿਰ ਖੇਤ ਵਾਹੀਏ।
ਹਾਂਜੀ ਮਿੱਤਰੋ, ਵਾਹੀ ਦਾ ਕੰਮ ਜਿਹੜਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਤੇ ਉਹ ਵਾਲਾ ਖੱਤਾ ਜਿੱਥੇ ਆਪਾਂ ਪਹਿਲਾਂ ਲੱਗੇ ਹੋਏ ਸੀ, ਜਿੱਥੇ ਫੂਸ ਜੇ ਨੂੰ ਅੱਗ ਲਾਈ ਸੀ, ਉਹ ਖੱਤਾ ਆਪਾਂ ਤਾਂ ਨਹੀਂ ਵਾਹਿਆ, ਉੱਥੇ ਰੌਣੀ ਕਰਨ ਲਾਤੇ ਆਪਾਂ। ਉਹ ਖੱਤੇ ਸਿੰਜ ਦਾਂਗੇ ਹੁਣ। ਜਿੰਨਾ 'ਚ ਆਪਾਂ ਅੱਗ ਨਹੀਂ ਲਾਈ ਜਾਂ ਜਿੰਨਾ 'ਚ ਆਪਾਂ ਅੱਗ ਨਹੀਂ ਲਾਉਣੀ, ਉਹ ਖੱਤੇ ਆਪਾਂ ਡਾਇਰੈਕਟ ਵਾਹੁਣ ਲੱਗ ਗਏ ਸੀ। ਤੇ ਟਾਈਮ ਸਲੈਪ ਅੱਜ ਰਿਕਾਰਡ ਕਰ ਰਹੇ ਹਾਂ, ਹੋਪ ਕਰਦੇ ਹਾਂ ਤੁਹਾਨੂੰ ਟਾਈਮ ਸਲੈਪ ਵਧੀਆ ਲੱਗਦੇ ਹੋਣਗੇ। ਫੋਨ ਵੀ ਪੂਰਾ ਹੀਟ ਅਪ ਹੋਇਆ ਪਿਆ, ਤੇ ਜਾ ਕੇ ਆਪਾਂ ਉੱਥੇ ਗੇੜਾ ਵੀ ਮਾਰਾਂਗੇ। ਆਹਾ ਪੱਤੀ ਪਈ ਸੀਗੀ ਗੰਨੇ ਦੀ, ਤੇ ਇਹ ਪੱਤੀ ਵੀ ਲਾਈਕ ਅੱਗ ਲੱਗੂ ਪਹਿਲਾਂ ਇਹਨੂੰ, ਫੇਰ ਇੱਥੋਂ ਬਹਿਣਗੇ ਖੱਤੇ। ਜਿਹੜੇ ਆਹ ਖੱਤੇ ਨੇ ਕਿ ਜਿਨ੍ਹਾਂ ਨੂੰ ਮੈਂ ਵਾਹ ਰਿਹਾ, ਇਹਨਾਂ ਦੇ ਜਿੱਦਾਂ ਹੁਣ ਕਰਚੇ ਨੇ ਸਾਰੇ, ਇਹਨਾਂ ਨੂੰ ਰੌਣੀ ਕਰ ਦਾਂਗੇ, ਗਲ ਜਾਣਗੇ। ਐਦਾਂ ਗਲਣੇ ਨਹੀਂ ਸੀ ਇਹ ਜੇ ਨਾ ਵਾਹੁੰਦੇ, ਰੌਣੀ ਕਰਨ ਤੋਂ ਬਾਅਦ ਇਹ ਗਲ ਜਾਣਗੇ। ਤੇ ਆਪਾਂ ਚਲੋ ਹੁਣ ਵਾਹੀ ਤੇ ਧਿਆਨ ਦਈਏ, ਛੇਤੀ ਛੇਤੀ ਵਾਹੀ ਨਿਬੇੜੀਏ। ਹਾਂਜੀ, ਖੱਤੇ ਆਪਣੇ ਵਾਹ ਚੁੱਕੇ ਆ, ਬਸ ਸਾਈਡਾਂ ਵਾਲੇ ਤਿੰਨ ਤਿੰਨ ਗੇੜੇ ਲਾਉਣੇ ਰਹਿੰਦੇ ਆ। ਜਿਹੜੇ ਆਹ ਤਿੰਨ ਗੇੜੇ ਆ, ਇਹ ਪਹਿਲਾਂ ਸਿੱਧੇ ਆਉਣਗੇ ਇੱਧਰਲੇ, ਉਧਰਲੇ ਪਾਸੇ ਮਿੱਟੀ ਡਿੱਗੂ, ਖਾਲੀ ਇੱਧਰਲੇ ਪਾਸੇ, ਤੇ ਉਦੋਂ ਬਾਅਦ ਟਰੈਕਟਰ ਘੁਮਾ ਕੇ ਪੁੱਠੇ ਗੇੜੇ ਦੇਵਾਂਗੇ ਤਿੰਨ ਪਾਸੇ। ਉਹ ਤੁਹਾਨੂੰ ਦਿਖਾਵਾਂਗੇ ਵੀ ਕਿਉਂ ਗੇੜੇ ਦੇਈਦੇ ਆ ਤੇ ਕਿਵੇਂ ਗੇੜੇ ਦੇਈਦੇ ਆ। ਟਰੈਕਟਰ ਦੀ ਹਾਲਤ ਤੁਸੀਂ ਦੇਖ ਹੀ ਸਕਦੇ ਹੋ। ਮੈਂ ਇੱਧਰ ਬਸ ਹੁਣ ਪਾਣੀ ਦੇਖਣ ਆਇਆ ਸੀ ਵੀ ਕਿੰਨਾ ਕੁ ਲੱਗ ਗਿਆ ਪਾਣੀ।
ਉਹ ਆਪਾਂ ਮਾੜਾ ਸ਼ੁਰੂ ਕੀਤਾ ਸੀ ਪਾਉਣਾ ਤੇ ਫਿਰ ਆਪਾਂ ਰੁਕ ਗਏ ਸੀਗੇ ਵੀ ਪਹਿਲਾਂ ਸਿੰਜੀ ਕਰਾਂਗੇ ਫੇਰ ਪਾਵਾਂਗੇ। ਇੱਥੋਂ ਹੀ ਪਾਣੀ ਪੀ ਲੈਂਦੇ ਆ ਤੇ ਦੇਖ ਲੈਂਦੇ ਆ ਪਾਣੀ ਕਿੰਨਾ ਹੋ ਗਿਆ। ਡਿਸਕਨੈਕਟਡ ਹੈ, ਕਨੈਕਟਡ, ਬੱਲੇ ਦੂਰੋਂ ਹੀ ਡਿਸਕਨੈਕਟ ਤੇ ਕਨੈਕਟ ਹੋਈ ਜਾਂਦਾ। ਚਲੋ ਪਾਣੀ ਆ ਟੂ ਫੋਰਥ ਹਿੱਸਾ ਹੋ ਗਿਆ, ਅੱਧਾ ਹੋਣ ਵਾਲਾ ਪਾਣੀ, ਕਾਫੀ ਅੱਧਾ ਹੋ ਗਿਆ ਲਗਭਗ ਆ ਕਹਿ ਰਹੇ। ਚਲੋ ਵਧੀਆ। ਲਾਈਟ ਜਾਣੀ ਆ ਪੰਜ ਵਜੇ, ਖਨੀ ਇਲੈਕਸ਼ਨਸ ਕਰਕੇ, ਖਨੀ ਕਾਹਦੇ ਕਿਹੜੇ ਰੀਜ਼ਨ ਕਰਕੇ ਲਾਈਟ ਅੱਠ ਘੰਟੇ ਮਿਲੀ ਜਾਂਦੀ ਆ, ਫਾਲਤੂ ਹੋਊ ਜਾਂ ਫਿਰ ਇਲੈਕਸ਼ਨਸ। ਚਲੋ ਸਾਡਾ ਫਾਇਦਾ, ਸਾਡੇ ਖੱਤੇ ਰੌਣੀ ਹੋਈ ਜਾਂਦੇ ਆ। ਪਾਣੀ ਆਪਾਂ ਨੱਕੇ ਚੋਂ ਹੀ ਪੀ ਲਿਆ ਤੇ ਟਰੈਕਟਰ ਸਟਾਰਟ ਛੱਡਤਾ ਸੀ ਕਿਉਂਕਿ ਹੀਟ ਅਪ ਹੋਇਆ ਹੋਇਆ ਇੰਜਣ। ਐਂਡ ਹੁਣ ਆਪਾਂ ਗੇੜੇ ਲਾਈਏ। ਲਾਈਟ ਪੰਜ ਵਜੇ ਜਾਣੀ ਆ, ਉਸ ਤੋਂ ਪਹਿਲਾਂ ਇੱਥੇ ਪਨੀਰੀ ਵਾਲਾ ਵੀ ਖੱਤਾ ਤਿਆਰ ਕਰਨਾ ਆਪਾਂ, ਤੇ ਖੱਤਾ ਤਿਆਰ ਕਰਨ ਤੋਂ ਬਾਅਦ ਆਪਾਂ ਜਾਵਾਂਗੇ ਫਿਰ ਟਿਊਸ਼ਨ ਤੇ। Vlog ਸ਼ਾਇਦ ਖੱਤਾ ਤਿਆਰ ਕਰਨ ਤੋਂ ਬਾਅਦ ਹੀ ਐਂਡ ਹੋ ਜੇ, ਜਾਂ ਉਦੋਂ ਆ ਕੇ ਟਿਊਸ਼ਨੋਂ ਆ ਕੇ ਉਸ ਤੋਂ ਬਾਅਦ ਇੱਕ ਅੱਧਾ ਕੋਈ ਕੰਮ ਹੋਇਆ ਫਿਰ ਉਹ ਕੰਮ ਕੰਪਲੀਟ ਕਰਕੇ ਜਾਂ Vlog ਐਂਡ ਹੋ ਜੂ, ਜਾਂ ਫਿਰ Vlog ਉੱਥੇ ਹੀ ਐਂਡ ਹੋ ਜੂਗਾ। ਹੁਣ ਆਪਾਂ ਸਿੱਧੇ ਗੇੜੇ ਦੇ ਦਈਏ ਪਹਿਲਾਂ ਤਿੰਨ ਗੇੜੇ, ਇੱਧਰ ਗੇੜੇ ਇੱਕੋ ਹੀ ਤੇ ਜਾਊਗਾ, ਪਰਲੇ ਪਾਸੇ ਉੱਧਰ ਤਿੰਨ, ਇੱਧਰ ਤਿੰਨ, ਜਿੱਧਰੋਂ ਆਪਾਂ ਮੋੜਦੇ ਹਾਂ ਤੁਸੀਂ ਦੇਖ ਸਕਦੇ ਹੋ ਬਚਿਆ ਹੋਇਆ। ਫਿਰ ਇੱਧਰਲੇ ਪਾਸਿਓਂ ਤਿੰਨ ਗੇੜੇ ਦੇ ਕੇ ਉੱਧਰਲੇ ਪਾਸਿਓਂ ਵੀ ਤਿੰਨ ਗੇੜੇ ਦੇ ਕੇ ਫਿਰ ਪੁੱਠੇ ਗੇੜੇ ਦੇਵਾਂਗੇ। ਉਹ ਪੁੱਠੇ ਗੇੜੇ ਕਿਉਂ ਦੇਣੇ ਆ ਉਹਦਾ ਤੁਹਾਨੂੰ ਰੀਜ਼ਨ ਦੱਸਾਂਗੇ ਬਾਅਦ ਚ। ਇੱਧਰਲੇ ਪਾਸੇ ਇੱਕ ਗੇੜਾ ਲਾਤਾ, ਵਿਚਾਲੇ ਇੱਕ ਗੇੜਾ ਛੱਡ ਲਿਆ ਤੇ ਇੱਧਰਲੇ ਪਾਸੇ ਇੱਕ ਗੇੜਾ ਛੱਡ ਲਿਆ। ਹੁਣ ਸੈਂਟਰ 'ਚ ਗੇੜਾ ਲੈ ਕੇ ਜਾ ਰਹੇ ਆ। ਉਸ ਤੋਂ ਬਾਅਦ ਹੁਣ ਇੱਧਰ ਨੂੰ ਮਿੱਟੀ ਜਾ ਰਹੀ ਆ, ਜਦੋਂ ਪੁੱਠੇ ਗੇੜੇ ਲਾਵਾਂਗੇ ਫਿਰ ਇੱਧਰ ਨੂੰ ਜਾਊਗੀ ਮਿੱਟੀ। ਉਹ ਕਿਉਂ ਲੈ ਕੇ ਜਾਣੀ ਆ ਉਹ ਤੁਹਾਨੂੰ ਦੱਸਾਂਗੇ। ਜਿਹੜੇ ਆਪਣੇ ਸਿੱਧੇ ਗੇੜੇ ਸੀਗੇ ਉਹ ਆਪਣੇ ਕੰਪਲੀਟ ਹੋ ਚੁੱਕੇ, ਆਪਾਂ ਲੈਫਟ ਚੱਕ ਲਈ, ਹੁਣ ਤਵੀਆਂ ਘੁਮਾ ਕੇ ਇੱਧਰ ਨੂੰ ਲੈ ਕੇ ਜਾਣੀਆਂ ਨੇ ਆਪਾਂ ਪੁੱਠੇ ਗੇੜੇ ਵੱਟ ਦੇ ਨਾਲ ਨਾਲ। ਇਹਨਾਂ ਦਾ ਫਾਇਦਾ ਜਿਹੜਾ ਵਾ, ਇੱਕ ਮਿੰਟ, ਇਹਦਾ ਜਿਹੜਾ ਫਾਇਦਾ ਵਾ, ਜਿਵੇਂ ਆ ਖਾਲੀ ਆ, ਖਾਲੀ ਨੀਵੀਂ ਰਹਿ ਜਾਂਦੀ ਆ ਫਿਰ ਇੱਕ ਪਾਸਿਓਂ ਆਪਾਂ ਸਾਰੀ ਮਿੱਟੀ ਪੱਟ ਪੱਟ ਇੱਧਰ ਕਰ ਦਿੰਨੇ ਆ। ਹੁਣ ਜਿਹੜਾ ਆਹ ਗੇੜਾ ਲੱਗੂਗਾ ਇਹਦੇ ਨਾਲ ਮਿੱਟੀ ਇੱਧਰਲੇ ਪਾਸੇ ਲੱਗੂਗੀ, ਖਾਲੀ ਇੱਧਰਲੇ ਪਾਸੇ ਆ ਜਾਣੀ ਆ। ਪੁੱਠੇ ਗੇੜਿਆਂ ਦਾ ਆਹ ਫਾਇਦਾ ਹੁੰਦਾ ਵਾ ਵੀ ਖੱਤਾ ਵੱਟ ਵਾਲੇ ਪਾਸਿਓਂ ਨੀਵਾਂ ਨਹੀਂ ਹੁੰਦਾ, ਬਰਾਬਰ ਰਹਿੰਦਾ ਵਾ।
ਇੱਕ ਗੇੜਾ ਆਪਾਂ ਸਾਰੇ ਉੱਪਰ ਦੀ ਲਾਇਆ ਏ, ਪੁੱਠਾ ਗੇੜਾ ਆ, ਦੂਸਰਾ ਗੇੜਾ ਹੁਣ ਲਾ ਰਹੇ ਆ। ਆ ਖਾਲੀ ਦੇ ਵਿੱਚ ਹੀ ਲੈ ਕੇ ਜਾਣਾ ਵਾ ਟਰੈਕਟਰ, ਤੇ ਨਾਲ ਮਿੱਟੀ ਲੱਗ ਚੁੱਕੀ ਆ ਵੱਟ ਤੇ ਥੋੜੀ ਥੋੜੀ। ਤਵੀਆਂ ਆਪਾਂ ਇੱਥੇ ਖੱਤੇ 'ਚ ਹੀ ਕੱਢ ਚੱਲੇ ਆ ਤੇ ਜਾ ਕੇ ਹੁਣ ਹਲ ਪਾ ਕੇ ਲਿਆਈਏ। ਉਸ ਤੋਂ ਬਾਅਦ ਇਹਦੇ ਇੱਕ ਤਾਂ ਕੋਨੇ ਕੱਢ ਦਈਏ, ਇੱਕ ਆ ਕਰਚੇ ਜੇ ਫੂਕਦੀ ਆ ਸਾਈਡ ਤੋਂ, ਤੇ ਕੋਨੇ ਕੱਢ ਦਈਏ ਸਾਰੇ। ਤੇ ਪਨੀਰੀ ਵਾਲਾ ਅੱਜ ਖੱਤਾ ਤਿਆਰ ਕਰ ਲਈਏ। ਹਾਲਤ ਬਹੁਤ ਮੰਦੀ ਹੋ ਚੱਲੀ, ਟਾਈਮ ਵੀ ਥੋੜਾ ਰਹਿ ਗਿਆ, ਟਿਊਸ਼ਨ ਵੀ ਜਾਣਾ। ਸੋ ਘਰੇ ਚੱਲਦੇ ਆ ਖਿੱਚ ਕੇ, ਹੁਣ ਹਲ ਲੈ ਕੇ ਆਉਣੇ। ਪਾਣੀ ਵੀ ਲੱਗੀ ਜਾਂਦਾ ਨਾਲ ਦੀ ਨਾਲ, ਦੇਖ ਹੀ ਸਕਦੇ ਹੋ ਤੁਸੀਂ ਕਿੰਨਾ ਹੋ ਗਿਆ ਕਿਆਰਾ। ਤੇ ਦੂਜੇ 'ਚ ਵੀ ਜਾ ਰਿਹਾ ਮੇਰੇ ਹਿਸਾਬ ਨਾਲ। ਮੈਂ ਕਹਿੰਦਾ ਸੀਗਾ ਵੀ ਅੱਧਾ ਭਰ ਰਿਹਾ, ਮੈਂ ਸੋਚਿਆ ਸੀ ਉਦੋਂ ਬਾਅਦ ਵੀ ਇੰਨਾ ਘੱਟ ਕਿਉਂ ਆ। ਇੱਧਰੋਂ ਇੱਧਰ ਵੀ ਪਾਣੀ ਬਾਹਰ ਟੁੱਟਿਆ ਹੀ ਲਓ, ਮਤਲਬ ਇੱਥੇ ਤਵੀਆਂ ਦਾ ਗੇੜਾ ਆਇਆ ਹੋਇਆ, ਇੱਧਰ ਨੂੰ ਵੀ ਜਾਈ ਜਾਂਦਾ ਮਾੜਾ ਮਾੜਾ ਆ। ਭਰ ਜਾਣਾ ਇਹਨੇ ਵੀ ਬਸ ਟਾਈਮ ਨਾਲ ਹੀ ਦੋਨਾਂ ਕਿਆਰਿਆਂ ਨੇ। ਟਰੈਕਟਰ ਲਿਆ ਕੇ ਖੜਾਤਾ, ਹੁਣ ਇੱਕ ਮਾਚਿਸ ਦੀ ਡੱਬੀ ਲੈ ਜਾਈਏ ਨਾਲ ਤੰਗਲੀ, ਤੇ ਉਦੋਂ ਬਾਅਦ ਹਲ ਲੈ ਜਾਂਗੇ ਜਾ ਕੇ ਸਾਈਡ ਵਾਲੇ ਕਰਚੇ ਵੀ ਫੂਕ ਆਵਾਂਗੇ। ਹਲ ਪਾ ਕੇ ਆਪਾਂ ਲੈ ਆਏ ਸੀ ਤੇ ਨਿੰਬੂ ਪਾਣੀ ਵੀ ਘਰੋਂ ਬਣਾ ਲਿਆਂਦਾ ਸੀ। ਇੰਜੋਏ ਕਰਦੇ ਜਾਂਦੇ ਆ, ਜਾ ਕੇ ਪਨੀਰੀ ਵਾਲਾ ਖੱਤਾ ਤਿਆਰ ਕਰੀਏ, ਫਿਰ ਆਪਾਂ ਵਿਹਲੇ ਆ। ਅੱਜ ਦਾ ਕੰਮ ਨਿਬੜ ਜੂ ਫਿਰ। ਉੱਥੇ ਨਹਿਰੋਂ ਪਾਰ ਪਤਾ ਨਹੀਂ ਕੀ ਹੋ ਗਿਆ, ਕਿਸੇ ਪਰਾਲ ਨੂੰ ਅੱਗ ਲੱਗੀ ਆ, ਮਤਲਬ ਤੂੜੀ ਬਣਾਉਣ ਵਾਲੇ ਕਰਚਿਆਂ ਨੂੰ ਜਾਂ ਕੀ ਹੋਇਆ ਸਮਝ ਨਹੀਂ ਆ ਰਹੀ। ਧੂੰਆਂ ਇੱਕ ਘੰਟਾ ਹੋ ਗਿਆ ਰੋਕ ਹੀ ਨਹੀਂ ਰਿਹਾ। ਘੰਟਾ ਚਲੋ ਜ਼ਿਆਦੇ ਆ, ਅੱਧਾ ਨਹੀਂ ਯਾਰ ਘੰਟਾ ਤਾਂ ਹੋ ਗਿਆ, ਧੂੰਆਂ ਨਹੀਂ ਰੁਕ ਰਿਹਾ ਉੱਥੋਂ। ਚਲੋ ਹੋਪ ਫॉर the best. ਆਪਣਾ ਇਧਰੋਂ ਪਾਣੀ ਡਨ ਹੀ ਆ ਬਸ ਆ ਕਿਆਰੇ ਚੋਂ। ਆ ਜਾਓ ਹੁਣ ਤੁਹਾਨੂੰ ਸਾਰੇ ਜਾਣਿਆਂ ਨੂੰ ਕਿਆਰੇ 'ਚ ਪਾਣਾ ਪਾਣੀ ਛੱਡਣਾ ਸਿਖਾਈਏ। ਬਸ ਏਦਾਂ ਵੱਟ ਕੋਲ ਲਾ ਲੈਣੇ ਆ ਹਲ ਤੇ ਲਓ ਜੀ, ਇਸ ਤਰ੍ਹਾਂ ਤੁਸੀਂ ਇੱਕ ਦੋ ਜਗ੍ਹਾ ਤੋਂ ਪਾਣੀ ਛੱਡ ਸਕਦੇ ਹੋ ਤੇ ਵਧੀਆ ਚੀਜ਼ ਆ। ਦੇਖੋ ਇੱਕ ਉਧਰੋਂ ਛੱਡਤਾ ਆਪਾਂ, ਇੱਕ ਇਧਰੋਂ ਛੱਡਤਾ। ਤੁਸੀਂ ਨਾ ਟਰਾਈ ਕਰਿਓ, ਇਹ ਤਾਂ ਅਸੀਂ ਫ੍ਰੀ ਫਲੱਡਿੰਗ ਜੀ ਕਰ ਰਹੇ ਆ। ਖੁੱਲਾ ਪਾਣੀ ਆ ਲਾਈ ਜਾਂਦੇ ਆ, ਲਾਈਟ ਫਾਲਤੂ ਮਿਲੀ ਜਾਂਦੀ ਆ, ਤੁਸੀਂ ਨਾ ਪੰਗੇ ਲਿਓ ਇਹਨਾਂ ਵਾਲੇ। ਤੇ ਚਲੋ ਕੋਨੇ ਕੱਢ ਦਈਏ ਆਪਾਂ।
ਬਾਕੀ ਇੱਧਰ ਮੈਨੂੰ ਲੱਗਦਾ ਉਹ ਉੱਧਰ ਨੱਕਾ ਬੰਦ ਕਰਨਾ ਪੈਣਾ, ਕਿਉਂਕਿ ਪੰਜ ਵਜੇ ਲਾਈਟ ਚਲੀ ਜਾਣੀ ਆ, ਪੂਰਾ ਭਰ ਜਵੇ ਉਹੀ ਬਹੁਤ ਆ। ਕੋਨੇ ਕੱਢ ਲਏ ਆਪਾਂ ਸਾਰੇ, ਤੇ ਹੁਣ ਆਹ ਖੱਤਾ ਪਨੀਰੀ ਵਾਲਾ ਆਪਾਂ ਤਿਆਰ ਕਰਨ ਲੱਗਣਾ। ਹਲ ਕੱਢ ਦਈਏ, ਤਵੀਆਂ ਪਾ ਲਈਏ, ਤਵੀਆਂ ਮੋਟਰ ਕੋਲ ਕੱਢੀਆਂ ਹੋਈਆਂ ਨੇ, ਤੇ ਆਹ ਖੱਤਾ ਤਿਆਰ ਕਰਨ ਲੱਗਣਾ ਪਨੀਰੀ ਵਾਲਾ। ਬਰਾਬਰ ਘਰੇ ਭੁੱਲ ਆਏ ਸੀ ਤੇ ਹੁਣ ਉਹ ਲੈ ਕੇ ਆਏ ਆ। ਤਵੀਆਂ ਪਾ ਕੇ ਪਨੀਰੀ ਵਾਲਾ ਖੱਤਾ ਤਿਆਰ ਕਰ ਦਈਏ। ਅੰਦਾਜ਼ੇ ਦੇ ਨਾਲ ਡੇਢ ਕੁ ਵਿੱਘੇ ਦੀ, ਦੋ ਕੁ ਵਿੱਘੇ ਦਾ ਵਾਹੁਣਾ ਵਾ ਆਪਾਂ ਨੇ। ਵੱਟਾਂ ਪਾ ਦਾਂਗੇ ਮਿਣ ਕੇ, ਵਾਹ ਆਪਾਂ ਅੰਦਾਜ਼ੇ ਨਾਲ ਹੀ ਦੇਣਾ। ਤੇ ਚਲੋ ਫਿਰ ਖੇਤ ਤਿਆਰ ਕਰੀਏ। ਤਵੀਆਂ ਆਪਣੀਆਂ ਮੋਟਰ ਕੋਲ ਕੱਢੀਆਂ ਹੋਈਆਂ ਨੇ। ਟਿਊਸ਼ਨ ਅੱਜ ਮਿਸ ਹੋ ਗਈ। ਲਓ ਜੀ, ਤਵੀਆਂ ਕੱਢਤੀਆਂ, ਬੱਦਰੀ ਪਾ ਲਈ ਤੇ ਹੁਣ ਚੱਲਦੇ ਆਂ ਖੇਤ ਨੂੰ। ਗੇਟ ਖੋਲ ਦਈਏ, ਬੰਦ ਹੋ ਗਿਆ ਸੀ। ਖੇਤ ਜਾ ਕੇ ਹੁਣ ਜਿਹੜਾ ਤਵੀਆਂ ਨਾਲ ਵਾਹਿਆ ਆਪਾਂ ਪਨੀਰੀ ਵਾਲਾ, ਉਹ ਪੂਰਾ ਫੁੱਲ ਤਿਆਰ ਕਰ ਲਈਏ ਹਲਾਂ ਨਾਲ। ਤੇ ਤੇਹਰ ਖਿੱਚਤੀ ਸੀਗੀ ਤਵੀਆਂ ਦੀ, ਤੇਹਰ ਪਾਤੀ ਸੀਗੀ ਉਹ ਖੱਤੇ 'ਚ। ਚਲੋ ਚੱਲੀਏ। ਪਾਣੀ ਉਹ ਪਰਲੇ ਖੱਤੇ ਛੱਡਿਆ ਹੁੰਦਾ ਆ। ਵੱਡਾ ਕਿਆਰਾ ਹੋ ਗਿਆ, ਹੁਣ ਛੋਟੇ ਤੋਂ ਪਰਲੇ 'ਚ ਨੂੰ ਜਾ ਰਿਹਾ। ਵੱਡੇ ਕਿਆਰੇ ਨੂੰ ਨੱਕਾ ਲਾ ਦਈਏ ਬਸ। ਹੁਣ ਇਹ ਬੰਦ ਕਰ ਦਈਏ ਕਿਆਰਾ, ਤੇ ਸਾਰਾ ਪਾਣੀ ਇਹ 'ਚ ਕਰਤਾ। ਥੋੜਾ ਥੋੜਾ ਉੱਧਰ ਜਾਂਦਾ, ਉਹ ਬੰਦ ਕਰ ਦਿੰਨੇ ਆਪਾਂ। ਬਾਕੀ ਆ ਫਿਲ ਹੋ ਗਿਆ, ਆ ਰਹਿ ਗਿਆ, ਤੇ ਅਗਲੇ 'ਚ ਪੈ ਰਿਹਾ ਪਾਣੀ। ਹਜੇ ਵਾਹੁਣ ਵਾਲਾ ਆਪਣਾ ਪਿਆ ਵਾ।